ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਨੂੰ Reglan Cutting ਕਰਨੀ ਦੱਸੂੰਗੀ। ਜਦੋਂ ਆਪਾਂ Reglan Cutting ਕਰਦੇ ਹਾਂ ਤਾਂ ਉਦੋਂ ਆਪਾਂ ਬਾਹਾਂ ਦੀ ਬੈਕ ਸਾਈਡ ਤੇ ਫਰੰਟ ਸਾਈਡ ਦੀ ਜਿਹੜੀ ਕਟਾਈ ਹੈ ਇੱਕੋ ਜਿਹੀ ਕਰਦੇ ਹਾਂ, ਸੇਮ। ਜਿਵੇਂ ਆਪਣੀ ਇਹ ਕਟਾਈ ਹੋਈ ਉਸੇ ਤਰ੍ਹਾਂ ਆਪਣੀ ਬੈਕ ਸਾਈਡ, ਫਰੰਟ ਸਾਈਡ ਦੀ ਤੇ ਦੂਸਰੀ ਬਾਂਹ ਦੀ ਹੋਊਗੀ, ਠੀਕ ਹੈ। ਬਹੁਤ ਹੀ ਸੌਖੇ ਤਰੀਕੇ ਨਾਲ ਅੱਜ ਮੈਂ ਤੁਹਾਨੂੰ ਇਹ ਕਟਾਈ ਕਰਨੀ ਦੱਸੂੰਗੀ ਤੇ ਨਾਲ ਜਿਹੜਾ ਆਪਣਾ ਇਸ ਤਰ੍ਹਾਂ ਇਹ ਕੰਨੀਆਂ ਤੇ ਡਿਜ਼ਾਈਨ ਵੀ ਬਣਦਾ ਜਾਂਦਾ ਹੈ। ਇਹ ਮੈਂ ਫੁੱਲ ਬਾਂਹ ਦੀ ਕੋਟੀ ਬਣਾ ਰਹੀ ਹਾਂ ਤੇ ਤੁਹਾਡੇ ਨਾਲ ਜ਼ਰੂਰ ਸਾਂਝੀ ਕਰੂੰਗੀ। ਅੱਜ ਮੈਂ ਤੁਹਾਨੂੰ ਜਿਹੜੀ Reglan Cutting ਕਰਨੀ ਦੱਸੂੰਗੀ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ ਕਟਾਈ ਪਾਉਣੀ। ਇਹ ਬੈਕ ਸਾਈਡ ਹੈ, ਜਿਵੇਂ ਆਪਣੀ ਇਹ ਬਾਂਹ ਦੀ ਕਟਾਈ ਪਾਈ ਹੈ ਉਸੇ ਤਰ੍ਹਾਂ ਹੀ ਆਪਣੀ ਬੈਕ ਸਾਈਡ, ਫਰੰਟ ਸਾਈਡ ਤੇ ਦੂਸਰੀ ਬਾਂਹ ਦੀ ਕਟਾਈ ਪਾਊਗੀ, ਠੀਕ ਹੈ। ਤੁਹਾਨੂੰ ਮੈਂ ਦੂਸਰੀ ਬਾਂਹ ਤੇ ਕਟਾਈ ਕਰਨੀ ਜਿਹੜੀ ਦੱਸ ਦਿੰਦੀ ਹਾਂ। ਜਦੋਂ ਆਪਾਂ ਕਟਾਈ ਪਾਉਣੀ ਸ਼ੁਰੂ ਕਰਨੀ ਹੈ ਤਾਂ ਸਟਾਰਟਿੰਗ 'ਚ ਆਪਾਂ ਜਿਹੜੀ ਪਹਿਲੀ ਸਿਲਾਈ ਆਪਾਂ ਇਸ ਤਰ੍ਹਾਂ ਬਣਾਉਣੀ ਹੈ। ਪਹਿਲਾਂ ਆਪਾਂ ਤਿੰਨ ਕੁੰਡੇ ਘਟਾਉਣੇ ਆ, ਦੋ ਦਾ ਇੱਕ ਕੀਤਾ, ਫਿਰ ਦੋ ਕੁੰਡਿਆਂ ਦਾ ਇੱਕ ਬਣਾਇਆ, ਇਸ ਤਰ੍ਹਾਂ ਦੋ ਕੁੰਡੇ ਘਟ ਗਏ, ਫਿਰ ਦੋ ਕੁੰਡਿਆਂ ਦਾ ਇੱਕ ਬਣਾਇਆ, ਤਾਂ ਤਿੰਨ ਕੁੰਡੇ ਘਟ ਗਏ, ਠੀਕ ਹੈ। ਇਸ ਤਰ੍ਹਾਂ ਤਿੰਨ ਕੁੰਡੇ ਘਟ ਗਏ ਆਪਣੇ ਕੋਲ। ਅੱਗੇ ਤੁਹਾਡਾ ਜੋ ਵੀ ਡਿਜ਼ਾਈਨ ਹੈ ਉਸੇ ਤਰ੍ਹਾਂ ਤੁਸੀਂ ਸਾਰੀ ਸਿਲਾਈ ਬਣਾ ਕੇ ਕੰਪਲੀਟ ਕਰ ਲੈਣੀ ਸਿੱਧੇ ਪਾਸੇ। ਤਾਂ ਇੱਥੇ ਮੇਰੀ ਸਾਰੀ ਸਿਲਾਈ ਸਿੱਧੀ ਹੈ, ਮੈਂ ਸਿੱਧੀ ਸਿਲਾਈ ਬਣਾ ਕੇ ਕੰਪਲੀਟ ਕਰਦੀ ਹਾਂ, ਫਿਰ ਆਪਾਂ ਉਲਟੀ ਸਾਈਡ ਤੇ ਆਉਣੀ ਹੈ। ਸਿੱਧੀ ਸਾਈਡ ਤੋਂ ਸਿਲਾਈ ਕੰਪਲੀਟ ਕਰਕੇ ਹੁਣ ਆਪਾਂ ਉਲਟੀ ਸਾਈਡ ਤੇ ਆ ਗਏ। ਤਾਂ ਆਪਾਂ ਇੱਧਰ ਵੀ ਤਿੰਨ ਇੱਧਰ ਤਿੰਨ ਕੁੰਡੇ ਘਟਾਏ ਆ ਤੇ ਹੁਣ ਆਪਾਂ ਇੱਧਰ ਵੀ ਤਿੰਨ ਕੁੰਡੇ ਘਟਾਉਣੇ ਆ, ਉਲਟੀ ਸਾਈਡ ਤੋਂ ਘਟਾਉਣੇ ਆ। ਉਸੇ ਤਰ੍ਹਾਂ ਦੋ ਕੁੰਡਿਆਂ ਦਾ ਇੱਕ ਬਣਾਇਆ, ਫਿਰ ਦੋ ਕੁੰਡਿਆਂ ਦਾ ਇੱਕ ਬਣਾਇਆ, ਦੋ ਕੁੰਡੇ ਘੱਟ ਕੇ ਫਿਰ ਦੋ ਕੁੰਡਿਆਂ ਦਾ ਇੱਕ ਬਣਾਇਆ, ਤਿੰਨ ਕੁੰਡੇ ਘੱਟ ਗਏ। ਅੱਗੇ ਸਾਰੀ ਸਿਲਾਈ ਉਲਟੀ ਹੈ ਤਾਂ ਉਲਟੀ ਬਣਾ ਕੇ ਮੈਂ ਕੰਪਲੀਟ ਕਰੂੰਗੀ, ਫਿਰ ਆਪਾਂ ਸਿੱਧੀ ਸਾਈਡ ਤੇ ਆਉਣੇ ਆ। ਹੁਣ ਜਿਹੜੀਆਂ ਸਿੱਧੀ ਸਾਈਡ ਤੇ ਆਪਾਂ ਜਿਹੜੀ ਸਿੱਧੀ ਸਾਈਡ ਤੇ ਮੈਂ ਸਿਲਾਈ ਬਣਾਉਂਗੀ, ਹੁਣ ਆਪਾਂ ਉਸੇ ਨੂੰ ਰਿਪੀਟ ਕਰਦੇ ਜਾਣਾ ਜਦੋਂ ਤੱਕ ਆਪਣੀ ਜਿਹੜੀ ਮੋਢੇ ਦੀ ਲੰਬਾਈ ਕੰਪਲੀਟ ਨਾ ਹੋ ਜਾਏ। ਇਹ ਆਪਾਂ ਇੱਕ ਵਾਰ ਘਟਾਉਣੀ ਸੀ ਦੋਨਾਂ ਸਾਈਡਾਂ ਤੋਂ ਤਿੰਨ ਤਿੰਨ ਕੁੰਡੇ।
ਇਹ ਤਿੰਨ ਤਿੰਨ ਕੁੰਡੇ ਹੁਣ ਆਪਾਂ ਇੱਕ ਵਾਰ ਘਟਾਉਣੇ ਸੀ। ਤਾਂ ਹੁਣ ਅੱਗੇ ਜਿਵੇਂ ਆਪਾਂ ਕਟਾਈ ਚਲਾਉਣੀ ਹੈ, ਇਹ ਸਿਲਾਈ ਤੁਸੀਂ ਧਿਆਨ ਨਾਲ ਦੇਖਿਓ। ਇਹੀ ਸਿਲਾਈ ਆਪਾਂ ਸਿੱਧੇ ਪਾਸੇ ਤੋਂ ਰਿਪੀਟ ਕਰਦੇ ਜਾਣਾ ਤੇ ਉਲਟ ਪਾਸੇ ਤੋਂ ਉਲਟੀ ਸਿਲਾਈ ਰਿਪੀਟ ਕਰਦੇ ਜਾਣਾ, ਠੀਕ ਹੈ। ਇੱਧਰ ਵੀ ਆਪਾਂ ਛੇ ਕੁੰਡਿਆਂ ਤੇ ਡਿਜ਼ਾਈਨ ਬਣਾਉਣਾ ਤੇ ਇੱਧਰ ਵੀ ਆਪਾਂ ਛੇ ਕੁੰਡਿਆਂ ਤੇ ਕਟਾਈ ਵੀ ਪਾਉਣੀ ਹੈ ਤੇ ਸਾਈਡਾਂ ਤੇ ਡਿਜ਼ਾਈਨ ਵੀ ਬਣੂਗਾ। ਇੱਕ ਕੁੰਡਾ ਪਹਿਲਾਂ ਆਪਾਂ ਇਸ ਤਰ੍ਹਾਂ ਉਤਾਰ ਲੈਣਾ ਕੰਨੀ ਵਾਲਾ, ਇਸ ਤਰ੍ਹਾਂ ਜਿਵੇਂ ਸਿੱਧਾ ਕੁੰਡਾ ਬੁਣਦੇ ਹਾਂ। ਫਿਰ ਇੱਕ ਕੁੰਡਾ ਆਪਾਂ ਇਸ ਤਰ੍ਹਾਂ ਉਤਾਰਨਾ ਥ੍ਰੈਡ ਪਿੱਛੇ ਕਰਕੇ, ਜਿਵੇਂ ਉਲਟਾ ਕੁੰਡਾ ਬਣਾਉਣੇ ਆ, ਠੀਕ ਹੈ। ਥ੍ਰੈਡ ਅੱਗੇ ਕਰਕੇ ਦੋ ਕੁੰਡੇ ਬਣਾਉਣੇ ਆਪਾਂ ਉਲਟੇ, ਇਸ ਤਰ੍ਹਾਂ ਚਾਰ ਕੁੰਡੇ ਹੋ ਗਏ। ਥ੍ਰੈਡ ਪਿੱਛੇ ਕਰਨਾ ਤਾਂ ਹੁਣ ਇੱਕ ਇੱਕ ਕੁੰਡੇ ਦੀ ਕਟਾਈ ਪਾਉਂਦੇ ਜਾਣਾ ਆਪਾਂ, ਜਦ ਤੱਕ ਆਪਣੇ ਮੋਢੇ ਦੀ ਜਿਹੜੀ ਲੰਬਾਈ ਨਹੀਂ ਕੰਪਲੀਟ ਹੁੰਦੀ। ਇਸ ਤਰ੍ਹਾਂ ਕੁੰਡਾ ਪਲਟ ਕੇ ਪਿਛਲੀ ਸਾਈਡ ਤੋਂ ਦੋ ਕੁੰਡਿਆਂ ਦਾ ਬਣਾ ਦੇਣਾ ਆਪਣਾ ਇੱਕ ਕੁੰਡਾ, ਇਸ ਤਰ੍ਹਾਂ ਇੱਕ ਕੁੰਡਾ ਘਟ ਗਿਆ ਆਪਣਾ, ਠੀਕ ਹੈ। ਪਹਿਲਾਂ ਆਪਾਂ ਇੱਕ ਕੁੰਡਾ ਉਤਾਰਿਆ ਜਿਵੇਂ ਸਿੱਧਾ ਕੁੰਡਾ ਬਣਾਉਣੇ ਆ, ਫਿਰ ਇੱਕ ਕੁੰਡਾ ਉਤਾਰਿਆ ਜਿਵੇਂ ਉਲਟਾ ਕੁੰਡਾ ਬਣਾਉਣੇ, ਦੋ ਉਲਟੇ ਬਣਾਏ, ਫਿਰ ਦੋ ਦਾ ਇੱਕ ਕੀਤਾ, ਠੀਕ ਹੈ। ਹੁਣ ਵਿੱਚ ਜਿਸ ਤਰ੍ਹਾਂ ਦਾ ਵੀ ਤੁਹਾਡਾ ਡਿਜ਼ਾਈਨ ਹੈ, ਸਾਰੀ ਸਿਲਾਈ ਕੰਪਲੀਟ ਕਰਨੀ ਹੈ ਲਾਸਟ ਦੇ ਛੇ ਕੁੰਡਿਆਂ ਤੱਕ। ਤਾਂ ਮੇਰੀ ਇਹ ਸਿੱਧੀ ਸਿਲਾਈ ਹੈ, ਲਾਸਟ ਦੇ ਛੇ ਕੁੰਡਿਆਂ ਤੱਕ ਮੈਂ ਸਿੱਧੀ ਸਿਲਾਈ ਬਣਾ ਕੇ ਕੰਪਲੀਟ ਕਰਦੀ ਹਾਂ। ਹੁਣ ਦੋਨਾਂ ਪਾਸਿਆਂ ਤੋਂ ਆਪਾਂ ਸਿੱਧੀਆਂ ਸਾਈਡਾਂ ਤੇ ਕਟਾਈ ਪਾਉਂਦੇ ਜਾਵਾਂਗੇ। ਹੁਣ ਮੇਰੇ ਕੋਲ ਲਾਸਟ ਤੇ ਇੱਥੇ ਛੇ ਕੁੰਡੇ ਰਹਿ ਗਏ। ਹੁਣ ਆਪਾਂ ਅਗਲੀ ਸਾਈਡ ਤੋਂ ਦੋ ਕੁੰਡਿਆਂ ਦਾ ਇੱਕ ਬਣਾਵਾਂਗੇ ਇਸ ਤਰ੍ਹਾਂ। ਇੱਕ ਕੁੰਡਾ ਆਪਣਾ ਘਟ ਗਿਆ ਕਿਉਂਕਿ ਇਹ ਜਿਹੜੀ ਆਪਣੀ ਕਟਾਈ ਇੱਧਰ ਨੂੰ ਜਾਣੀ ਹੈ ਇਸ ਤਰ੍ਹਾਂ। ਤਾਂ ਅੱਗੇ ਜਿਹੜੇ ਦੋ ਕੁੰਡੇ ਉਲਟੇ ਇਸ ਤਰ੍ਹਾਂ ਥ੍ਰੈਡ ਪਿੱਛੇ ਕਰਕੇ ਇੱਕ ਕੁੰਡਾ ਇਸ ਤਰ੍ਹਾਂ ਸਲਿੱਪ, ਜਿਵੇਂ ਆਪਾਂ ਉਲਟਾ ਕੁੰਡਾ ਬਣਾਉਂਦੇ ਹਾਂ, ਠੀਕ ਹੈ। ਇਹ ਕੁੰਡਾ ਆਪਾਂ ਸਿੱਧੀ ਸਾਈਡ ਤੋਂ ਸਿੱਧਾ ਬਣਾ ਲਾਂਗੇ ਤੇ ਉਲਟ ਪਾਸੇ ਤੋਂ ਆਪਾਂ ਇਹਨੂੰ ਸਲਿੱਪ ਕਰ ਲਾਂਗੇ ਇਸ ਤਰ੍ਹਾਂ। ਬਾਕੀ ਅੱਗੇ ਸਾਰੀ ਸਿਲਾਈ ਸਾਰੇ ਕੁੰਡੇ ਆਪਾਂ ਉਲਟੇ ਬਣਾਉਣੇ ਆ। ਪਹਿਲਾਂ ਮੈਂ ਸਿਲਾਈ ਕੰਪਲੀਟ ਕਰਦੀ ਹਾਂ, ਫਿਰ ਇੱਕ ਵਾਰ ਮੈਂ ਤੁਹਾਨੂੰ ਫਿਰ ਦੱਸ ਦਿੰਦੀ ਹਾਂ। ਉਲਟੀ ਸਿਲਾਈ ਕੰਪਲੀਟ ਕਰਕੇ ਹੁਣ ਮੈਂ ਸਿੱਧੇ ਪਾਸੇ ਤੇ ਫੇਰ ਆ ਗਈ, ਤਾਂ ਤੁਹਾਨੂੰ ਇੱਕ ਵਾਰ ਜਿਹੜੀ ਫੇਰ ਇੱਕ ਸਿਲਾਈ ਬਣਾ ਕੇ ਦਿਖਾ ਦਿੰਦੀ ਹਾਂ।
ਕੰਨੀ ਵਾਲਾ ਕੁੰਡਾ ਆਪਾਂ ਇਸ ਤਰ੍ਹਾਂ ਉਤਾਰਨਾ ਜਿਵੇਂ ਸਿੱਧਾ ਕੁੰਡਾ ਬਣਾਉਣੀ ਹੈ, ਠੀਕ ਹੈ। ਫਿਰ ਅਗਲਾ ਕੁੰਡਾ ਇਸ ਤਰ੍ਹਾਂ ਉਤਾਰਨਾ। ਦੋ ਕੁੰਡੇ ਹੋ ਗਏ, ਫਿਰ ਥ੍ਰੈਡ ਅੱਗੇ ਕਰਕੇ ਦੋ ਬਣਾਵਾਂਗੇ ਉਲਟੇ, ਚਾਰ ਕੁੰਡੇ ਹੋ ਗਏ। ਇਹ ਦੋ ਕੁੰਡਿਆਂ ਤੇ ਆਪਣੀ ਕਟਾਈ ਪਊਗੀ, ਇੱਧਰ ਨੂੰ ਜਾਣੀ ਹੈ ਕਟਾਈ। ਇਸ ਤਰ੍ਹਾਂ ਕੁੰਡਾ ਪਲਟ ਕੇ ਥ੍ਰੈਡ ਕਰਾਂਗੇ ਪਿੱਛੇ, ਕੁੰਡਾ ਪਲਟ ਕੇ ਪਿਛਲੀ ਸਾਈਡ ਤੋਂ ਦੋ ਕੁੰਡਿਆਂ ਦਾ ਬਣਾ ਦਿਆਂਗੇ ਇੱਕ ਕੁੰਡਾ, ਠੀਕ ਹੈ। ਲਾਸਟ ਦੇ ਛੇ ਕੁੰਡਿਆਂ ਤੱਕ ਜਿਵੇਂ ਤੁਹਾਡੀ ਸਿਲਾਈ ਹੈ, ਫਿਰ ਡਿਜ਼ਾਈਨ ਹੈ ਕੋਈ, ਉਸੇ ਤਰ੍ਹਾਂ ਕੰਪਲੀਟ ਕਰ ਲੈਣਾ ਤੁਸੀਂ। ਹਰੇਕ ਸਿੱਧੀ ਸਿਲਾਈ 'ਚ ਆਪਾਂ ਇਸ ਤਰ੍ਹਾਂ ਕਟਾਈ ਪਾਉਂਦੇ ਜਾਣਾ, ਇੱਕ ਇੱਕ ਕੁੰਡਾ ਆਪਣਾ ਦੋਨਾਂ ਸਾਈਡਾਂ ਤੋਂ ਘਟਦਾ ਜਾਂਦਾ। ਤੇ ਜਦੋਂ ਆਪਣੇ ਕੋਲ ਲੋੜੀਂਦੇ ਕੁੰਡੇ ਰਹਿ ਜਾਣ, ਜਿੰਨੇ ਵੀ ਕੁੰਡੇ ਆਪਾਂ ਰੱਖਣੇ ਹੋਣਗੇ, ਜਿਵੇਂ ਹੁਣ ਤੀਹ ਜਾਂ ਪੈਂਤੀ ਕੁੰਡੇ ਰੱਖਣੇ ਆਪਾਂ, ਜਦੋਂ ਆਪਣੇ ਕੋਲ ਓਨੇ ਕੁੰਡੇ ਰਹਿ ਜਾਣ ਤਾਂ ਆਪਾਂ ਕਟਾਈ ਪਾਉਣੀ ਜਿਹੜੀ ਉਹ ਬੰਦ ਕਰ ਦਿਆਂਗੇ। ਫਿਰ ਅੱਗੇ ਆਪਣੇ ਮੋਢੇ ਦੀ ਜਿਹੜੀ ਲੰਬਾਈ ਹੋਊਗੀ ਉਹ ਕੰਪਲੀਟ ਕਰ ਲਾਂਗੇ। ਤੇ ਜਿਹੜੇ ਸਾਈਡਾਂ ਵਾਲੇ ਕੁੰਡੇ ਹੋਣਗੇ ਉਹ ਆਪਾਂ ਉਸੇ ਤਰ੍ਹਾਂ ਬਣਾਉਂਦੇ ਜਾਵਾਂਗੇ, ਬਸ ਕਟਾਈ ਪਾਉਣੀ ਬੰਦ ਕਰ ਦਿਆਂਗੇ। ਜਿਵੇਂ ਕੰਨੀ ਵਾਲਾ ਕੁੰਡਾ ਆਪਾਂ ਸਲਿੱਪ ਕਰ ਲਿਆ, ਫਿਰ ਅਗਲਾ ਕੁੰਡਾ ਸਲਿੱਪ, ਫਿਰ ਦੋ ਉਲਟੇ, ਤੇ ਫਿਰ ਇਹ ਵਾਲਾ ਕੁੰਡਾ ਜਿੱਥੇ ਕਟਾਈ ਪੈਂਦੀ ਹੈ ਆਪਾਂ ਸਿੱਧਾ ਬਣਾਉਂਦੇ ਜਾਵਾਂਗੇ। ਬਸ ਕਟਾਈ ਪਾਉਣੀ ਜਿਹੜੀ ਆਪਾਂ ਉਹ ਬੰਦ ਕਰਾਂਗੇ ਜਦੋਂ ਆਪਣੇ ਕੋਲ ਲੋੜੀਂਦੇ ਕੁੰਡੇ ਰਹਿ ਜਾਣਗੇ। ਸਿੱਧੇ ਪਾਸੇ ਤੋਂ ਕਟਾਈ ਪੈਂਦੀ ਹੈ, ਉਲਟੇ ਪਾਸੇ ਤੋਂ ਸਾਰੀ ਸਿਲਾਈ ਆਪਣੀ ਉਲਟੀ ਆ ਜਾਂਦੀ ਹੈ ਬਣ ਕੇ। ਹੁਣ ਆਪਣੇ ਕੋਲ ਦੋ, ਚਾਰ, ਛੇ, ਲਾਸਟ ਤੇ ਜਿਹੜੇ ਛੇ ਕੁੰਡੇ ਰਹਿ ਗਏ ਤਾਂ ਉਸੇ ਤਰ੍ਹਾਂ ਦੋ ਕੁੰਡਿਆਂ ਦਾ ਇੱਕ ਬਣਾਵਾਂਗੇ ਅਗਲੀ ਸਾਈਡ ਤੋਂ। ਇਸ ਤਰ੍ਹਾਂ ਦੋ ਕੁੰਡੇ ਉਲਟੇ ਹੈ, ਥ੍ਰੈਡ ਪਿੱਛੇ ਕਰਕੇ ਇੱਕ ਕੁੰਡਾ ਇਸ ਤਰ੍ਹਾਂ ਸਲਿੱਪ ਕਰਨਾ ਤੇ ਇੱਕ ਆਪਾਂ ਇਧਰੋਂ ਸਿੱਧਾ ਬਣਾਉਣਾ, ਉਲਟ ਪਾਸੇ ਤੇ ਇਹਨੂੰ ਉਤਾਰ ਲੈਣਾ। ਤਾਂ ਇਸ ਤਰ੍ਹਾਂ ਜਿਹੜੀ ਕਟਾਈ ਪੈਂਦੀ ਜਾਊਗੀ। ਇਸ ਤਰ੍ਹਾਂ ਜਿਹੜਾ ਆਪਣਾ ਇਹ ਡਿਜ਼ਾਈਨ ਵੀ ਬਣਦਾ ਜਾਊਗਾ ਤੇ ਕਟਾਈ ਵੀ ਪੈਂਦੀ ਜਾਊਗੀ। ਜਦੋਂ ਤੁਹਾਡੇ ਲੋੜੀਂਦੇ ਕੁੰਡੇ ਰਹਿ ਗਏ ਤਾਂ ਤੁਸੀਂ ਇਹ ਕਟਾਈ ਬੰਦ ਕਰ ਦੇਣੀ, ਇਹ ਕੁੰਡੇ ਉਸੇ ਤਰ੍ਹਾਂ ਬਣਾਉਂਦੇ ਜਾਣਾ। ਜਿਵੇਂ ਮੈਂ ਹੁਣ ਇੱਥੇ ਕਟਾਈ ਪਾਉਣੀ ਬੰਦ ਕਰਤੀ ਸੀ, ਤਾਂ ਜਿਹੜਾ ਇਹ ਡਿਜ਼ਾਈਨ ਆ ਉਸੇ ਤਰ੍ਹਾਂ ਦੋਨਾਂ ਕੰਨੀਆਂ ਤੇ ਰੱਖਿਆ, ਠੀਕ ਹੈ। ਇਸ ਤਰ੍ਹਾਂ ਇਸ ਤਰ੍ਹਾਂ ਆਪਣੇ Reglan Cutting ਦੀ ਕਟਾਈ ਜਿਹੜੀ ਹੋ ਜਾਂਦੀ ਹੈ। ਤੇ ਚਲੋ ਫਿਰ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ 'ਚ। ਧੰਨਵਾਦ।